ਕੌਮਾਂਤਰੀ ਵਪਾਰ ਵਿੱਚ ਭਾਰਤ ਦਾ ਸਿਰਫ਼ 2% ਹਿੱਸਾ ਹੈ। ਉਸ ਤੋਂ ਸਪੱਸ਼ਟ ਹੁੰਦਾ ਹੈ ਕਿ ਭਾਵੇਂ ਭਾਰਤ ਪੰਜਵੀਂ ਵੱਡੀ ਆਰਥਿਕਤਾ ਬਣ ਗਿਆ ਹੈ ਅਤੇ ਉਮੀਦ ਕੀਤੀ ਜਾਂਦੀ ਹੈ ਕਿ ਛੇਤੀ ਹੀ ਉਹ ਸੰਸਾਰ ਦੀ ਤੀਜੀ ਸਭ ਤੋਂ ਵੱਡੀ ਆਰਥਿਕਤਾ ਬਣ ਜਾਵੇਗਾ। ਭਾਰਤ ਦਾ ਕੌਮਾਂਤਰੀ ਵਪਾਰ ਇੰਨਾ ਘੱਟ ਹੈ ਕਿ ਇਸ ਨੇ ਮੁਲਕ ਵਿੱਚ ਕਈ ਆਰਥਿਕ ਸਮੱਸਿਆਵਾਂ, ਖ਼ਾਸ ਕਰਕੇ ਮਹਿੰਗਾਈ ਨੂੰ ਵੀ ਪੈਦਾ ਕੀਤਾ ਹੈ। ਸੰਨ 1985 ਤੋਂ ਪਹਿਲਾਂ ਜਦੋਂ ਦੁਨੀਆ ਦੇ 125 ਵੱਡੇ ਅਤੇ ਛੋਟੇ ਦੇਸ਼ ਵਿਸ਼ਵ ਵਪਾਰ ਸੰਗਠਨ ਦੇ ਮੈਂਬਰ ਬਣ ਗਏ ਸਨ, ਉਦੋਂ ਭਾਰਤ ਵਿੱਚ ਇਸ ਸੰਬੰਧੀ ਵੱਡੇ ਸੰਦੇਹ ਸਨ ਅਤੇ ਇਸ ਦੀਆਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਅਤੇ ਨੀਤੀਵਾਨ ਵੀ ਇਸ ਅਦਾਰੇ ਦੇ ਮੈਂਬਰ ਬਣਨ ਦੇ ਹੱਕ ਵਿੱਚ ਨਹੀਂ ਸਨ। ਉਹਨਾਂ ਦੀ ਦਲੀਲ ਸੀ ਕਿ ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਹੈ। ਭਾਰਤ ਨੇ ਅੰਤਰਰਾਸ਼ਟਰੀ ਵਪਾਰ ਨੂੰ ਸੁਰੱਖਿਅਤ ਰੱਖ ਕੇ ਖੇਤੀ ਉਤਪਾਦਨ ਨੂੰ ਬਣਾਈ ਰੱਖਿਆ ਹੈ, ਪਰ ਵਿਸ਼ਵ ਵਪਾਰ ਸੰਗਠਨ ਦਾ ਮੈਂਬਰ ਬਣਨ ਤੋਂ ਬਾਅਦ ਹੋਰ ਦੇਸ਼ਾਂ ਨੂੰ ਮਿਲੀਆਂ ਖੁੱਲ੍ਹਾਂ ਕਾਰਨ ਸੰਦੇਹ ਸੀ ਕਿ ਕਣਕ ਆਸਟ੍ਰੇਲੀਆ, ਅਰਜਨਟੀਨਾ ਆਦਿ ਤੋਂ ਆ ਕੇ ਵਿਕੇਗੀ ਅਤੇ ਦੁੱਧ ਅਤੇ ਦੁੱਧ ਤੋਂ ਬਣੀਆਂ ਵਸਤਾਂ ਡੈਨਮਾਰਕ ਤੋਂ ਆ ਕੇ ਇੱਥੋਂ ਦੀ ਡੇਅਰੀ ਦੀ ਜਗ੍ਹਾ ਲੈ ਲੈਣਗੀਆਂ ਅਤੇ ਇਸ ਤਰ੍ਹਾਂ ਭਾਰਤ ਦੀ ਆਰਥਿਕਤਾ ਉੱਤੇ ਬਹੁਤ ਬੁਰੇ ਪ੍ਰਭਾਵ ਪੈਣਗੇ। ਪਰ ਭਾਰਤ ਨੂੰ ਮਜਬੂਰਨ ਉਸ ਸੰਸਥਾ ਦਾ ਮੈਂਬਰ ਬਣਨਾ ਪਿਆ, ਕਿਉਂਕਿ ਜਿਹੜੇ 125 ਦੇਸ਼ ਉਸ ਦੇ ਮੈਂਬਰ ਬਣ ਰਹੇ ਹਨ, ਭਾਰਤ ਦਾ ਜ਼ਿਆਦਾ ਵਪਾਰ ਉਹਨਾਂ ਦੇਸ਼ਾਂ ਨਾਲ ਹੋ ਰਿਹਾ ਸੀ ਅਤੇ ਜੇ ਭਾਰਤ ਮੈਂਬਰ ਨਾ ਬਣਦਾ ਤਾਂ ਉਸ ਨੇ ਉਹਨਾਂ ਦੇਸ਼ਾਂ ਨਾਲੋਂ ਕੱਟਿਆ ਜਾਣਾ ਸੀ ਅਤੇ ਉਸ ਦਾ ਅੰਤਰਰਾਸ਼ਟਰੀ ਵਪਾਰ ਹੋਰ ਘਟ ਜਾਣਾ ਸੀ। ਮੈਂਬਰ ਬਣਨ ਤੋਂ ਬਾਅਦ ਸੰਦੇਹ ਖ਼ਤਮ ਹੋ ਗਏ ਅਤੇ ਭਾਰਤ ਦਾ ਅੰਤਰਰਾਸ਼ਟਰੀ ਵਪਾਰ, ਜਿਹੜਾ ਮਸਾਂ 1.5% ਦੇ ਬਰਾਬਰ ਸੀ, ਇੱਕਦਮ ਵਧ ਕੇ 2% ਤੋਂ ਉੱਪਰ ਚਲਾ ਗਿਆ, ਪਰ ਇਸ ਵਿੱਚ ਨਿਰਯਾਤ ਘੱਟ ਵਧਿਆ, ਜਦਕਿ ਆਯਾਤ ਬਹੁਤ ਜ਼ਿਆਦਾ ਵਧ ਗਿਆ, ਜਿਸ ਕਰਕੇ ਦੇਸ਼ ਦਾ ਵਪਾਰ ਸੰਤੁਲਨ ਹਰ ਸਾਲ ਵਿਗੜਦਾ ਹੀ ਗਿਆ। ਸੰਨ 2007 ਵਿੱਚ ਭਾਰਤ ਦੇ ਅੰਤਰਰਾਸ਼ਟਰੀ ਵਪਾਰ ਵਿੱਚ ਇੱਕ ਹੋਰ ਪੱਖ ਸਾਹਮਣੇ ਆਇਆ। ਉਸ ਸਾਲ ਦੇਸ਼ ਨੂੰ ਕਣਕ ਦੀ ਦਰਾਮਦ ਮਜਬੂਰਨ ਕਰਨੀ ਪਈ। ਭਾਰਤ ਵਿੱਚ ਉਸ ਸਾਲ ਕਣਕ ਦਾ ਘੱਟੋ-ਘੱਟ ਸਮਰਥਨ ਮੁੱਲ ਸਿਰਫ਼ 750 ਰੁਪਏ ਪ੍ਰਤੀ ਕੁਇੰਟਲ ਸੀ, ਪਰ ਦੁਨੀਆ ਵਿੱਚ ਕਿਸੇ ਵੀ ਦੇਸ਼ ਵਿੱਚ ਕਣਕ ਦੀ ਕੀਮਤ 1050 ਰੁਪਏ ਪ੍ਰਤੀ ਕੁਇੰਟਲ ਤੋਂ ਘੱਟ ਨਹੀਂ ਸੀ। ਇਹੋ ਵਜ੍ਹਾ ਹੋਈ ਕਿ ਅਗਲੇ ਸਾਲ ਭਾਰਤ ਨੇ ਇੱਕਦਮ ਸਮਰਥਨ ਮੁੱਲ ਵਿੱਚ 250 ਰੁਪਏ ਦਾ ਵਾਧਾ ਕਰਕੇ ਇਸ ਨੂੰ 1000 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ, ਤਾਂ ਕਿ ਕਣਕ ਦੇ ਆਯਾਤ ਤੋਂ ਬਚਿਆ ਜਾ ਸਕੇ। ਦੂਸਰੀ ਤਰਫ਼ ਭਾਰਤ ਦੀ ਬਾਸਮਤੀ ਦੁਨੀਆ ਭਰ ਵਿੱਚ ਖਰੀਦੀ ਜਾਂਦੀ ਹੈ, ਪਰ 2007 ਵਿੱਚ ਇੱਥੇ ਬਾਸਮਤੀ ਘੱਟ ਸੀ, ਜਦਕਿ ਇਸ ਦੀ ਮੰਗ ਬਹੁਤ ਜ਼ਿਆਦਾ ਸੀ।